ਦੇ ਅੱਜ ਤੱਕ ਮੈਂ ਸਭ ਤੋਂ ਔਖਾ ਸਵਾਲ ਲਿਆ ਹੁਣ ਮੈਂ।
ਹਾਂਜੀ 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 ਹਾਂਜੀ, ਸਹੀ ਹੈ।
ਆਹ ਡੱਬਾ ਬਣਿਆ ਹੋਇਆ ਚਾਰ ਇੱਟਾਂ ਦੇ, ਚਾਰ ਇੱਟਾਂ ਦੇ ਵਿੱਚ ਬੋਤਲ ਪਈ ਆ। ਠੀਕ ਆ ਜੀ।
ਹਾਂ
ਹਾਂਜੀ।
ਸਵਾਲ ਮੇਰਾ ਇਹ ਆ, ਧਿਆਨ ਨਾਲ ਸੁਣ ਲਾ, ਇਹ ਬੋਤਲ ਬਾਹਰ ਨਿਕਲ ਜਾਣੀ ਚਾਹੀਦੀ ਆ ਡੱਬੇ ਦੇ ਵਿੱਚੋਂ।
ਹਾਂ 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 ਹਾਂਜੀ।
ਠੀਕ ਆ। ਇੱਟਾਂ ਦੋ ਹਿਲਾਣੀਆਂ, ਫੇਰ ਚੌਰਸ ਡੱਬਾ ਬਣ ਜਵੇ, ਸਕੁਏਅਰ ਜਿੱਦਾਂ ਆਹ ਚੌਰਸ ਡੱਬਾ ਆ ਨਾ, ਜੇ ਛੋਟਾ ਬਣੇ ਵੱਡਾ ਬਣੇ ਕਿਸੇ ਤਰੀਕੇ ਨਾਲ ਵੀ ਜੋ ਮਰਜ਼ੀ ਬਣਾਵੇ, ਬੋਤਲ ਬਾਹਰ ਆ ਜਾਵੇ।
ਹਾਂਜੀ। ਚੌਰਸ। ਹਾਂਜੀ। ਹਾਂ। ਹਾਂ।
ਅਜੇ ਤਾਂ ਅੰਦਰ ਪਈ ਆ ਬੋਤਲ, ਬੋਤਲ ਬਾਹਰ ਆ ਜਾਵੇ ਤੇ ਡੱਬਾ ਚੌਰਸ ਬਣ ਜਾਵੇ।
ਹਾਂਜੀ। ਡੱਬਾ ਚੌਰਸ ਬਣ ਜੇ।
ਇੱਟਾਂ ਦੋ ਹਿਲਾਣੀਆਂ ਆ, ਜਿਹੜੀ ਮਰਜ਼ੀ ਹਿਲਾ, ਜੋ ਮਰਜ਼ੀ ਕਰ, ਡੱਬਾ ਚੌਰਸ ਡੱਬਾ ਬਣ ਜਾਵੇ, ਛੋਟਾ ਬਣੇ ਵੱਡਾ ਬਣੇ ਕਿਸੇ ਤਰੀਕੇ ਦਾ ਬਣੇ, ਪਰ ਬੋਤਲ ਬਾਹਰ ਆ ਜਾਣੀ ਚਾਹੀਦੀ ਆ।
ਇੱਟਾਂ ਦੋ ਲਾਣੀਆਂ, ਜਿਹੜੀ ਮਰਜ਼ੀ ਲਾ ਸਕਦਾ। ਠੀਕ ਆ ਜੀ।
ਹੂੰ ਕਰੋ ਜੀ ਹੱਲ। ਇਹ ਸਵਾਲ ਪਾਇਆ ਹੁਣ ਕਾਕਾ ਦਿਮਾਗ, ਇਹ ਤਾਂ ਬਾਹਲਾ ਹੀ ਦਿਮਾਗੀ ਸਵਾਲ ਆ, ਇਹ ਨਹੀਂ ਹੱਲ ਹੋਣਾ, ਭਾਵੇਂ ਜਿਹੜਾ ਮਰਜ਼ੀ ਆਵੇ।
ਆ ਤੇ ਆ ਗਿਆ।
ਆ ਗਈ ਆ, ਠੀਕ ਆ। ਇੱਕ ਇੱਟ ਹਿੱਲ ਗਈ ਆ, ਇੱਕ ਇੱਟ ਹਿੱਲ ਗਈ ਆ, ਠੀਕ ਆ, ਸਹੀ ਆ। ਇੱਕ ਹੋਰ ਹਿਲਾਓ,
ਜੇ ਆਹ ਆ ਗਈ ਇੱਧਰ ਡੱਬਾ, ਫਿਰ ਆਹ ਇੱਕ ਰਹਿ ਜਾਣੀ ਬਾਹਰ।
ਨਹੀਂ ਤੂੰ ਕਰਕੇ ਦੇਖ ਲਾ ਕੀ ਪਤਾ। ਹਾਂਜੀ, ਬੋਤਲ ਤਾਂ ਬਾਹਰ ਆ ਗਈ ਆ, ਪਰ ਡੱਬਾ ਨਹੀਂ ਬਣਿਆ ਹੈਗਾ।
ਹੂੰ ਡੱਬਾ ਨਹੀਂ ਬਣਿਆ ਜੀ।
ਠੀਕ ਆ ਨਾ, ਬੋਤਲ ਤੇਰੀ ਬਾਹਰ ਆ ਗਈ ਆ, ਬਰਾਬਰ ਰੱਖ ਲੈ, ਡੱਬਾ ਨਹੀਂ ਬਣਿਆ, ਪਰ ਡੱਬਾ ਵੀ ਬਣਾਉਣਾ ਆ ਤੇ ਬੋਤਲ ਵੀ ਬਾਹਰ ਕੱਢਣੀ ਆ।
ਹਾਂਜੀ। ਹਾਂ, ਔਖਾ ਹੀ ਲੱਗਦਾ ਇਹ ਯਾਰ।
ਸੱਚੀ ਔਖਾ ਇਹ ਸਵਾਲ, ਇਹ ਨਹੀਂ ਤੇਤੋਂ ਬਣਨਾ।
ਆਹ ਔਖਾ ਹੀ ਆ।
ਪਹਿਲਾਂ ਤੂੰ ਭਾਵੇਂ ਤੁੱਕੇ ਨਾਲ ਵੀ ਨਹੀਂ ਬਣਨਾ ਇਹ, ਪਹਿਲਾਂ ਭਾਵੇਂ ਤੁੱਕੇ ਨਾਲ ਬਣ ਗਿਆ, ਤੁੱਕੇ ਨਾਲ ਵੀ ਨਹੀਂ ਬਣਨਾ ਹੈਗਾ।
ਹਾਂ, ਤੁੱਕੇ ਨੇ ਬਣਾਇਆ ਸੀ ਪਹਿਲਾਂ ਹੀ, ਹੁਣ ਵੀ ਬਣਾ ਦੇਣਾ ਸੀ।
ਬਣਾ ਦੇ ਫੇ।
ਇਹ ਆ ਲਓ ਜੀ।
ਠੀਕ ਆ, ਇੱਕ ਇੱਕ ਇੱਟ ਹੋ ਗਈ,
ਹੂੰ ਇੱਕ ਹੋ ਗਈ। ਇਹ ਆ ਚੁੱਕੇ,
ਦੋ ਹੋ ਗਈਆਂ।
ਦੋ ਹੋ ਗਈਆਂ।
ਬੋਤਲ ਤਾਂ ਬਾਹਰ ਆ ਗਈ ਆ, ਮੰਨ ਲਿਆ, ਬਾਹਰ ਨਿਕਲ ਗਈ ਆ ਦੂਜੇ ਚੋਂ ਬੋਤਲ ਦਾ ਰਸਤਾ, ਪਰ ਇੱਟਾਂ ਤੇਰੀਆਂ ਦੋ ਹੋ ਗਈਆਂ।
ਬੋਤਲ ਆ ਗਈ ਬਾਹਰ। ਹਾਂ, ਇੱਟਾਂ ਦੋ ਹੋ ਗਈਆਂ ਜੀ।
ਹੂੰ
ਇਹ ਆ ਲਓ ਜੀ, ਆ ਇੱਥੇ ਆ ਗਈ ਸੈਂਟ।
ਹਾਂਜੀ, ਡੱਬਾ ਬਣਾ ਲਾ ਚੌਰਸ।
ਆ ਫੇ ਆ ਫੇਰ ਡੱਬਾ ਬਣ ਗਿਆ ਚਲੋ, ਠੀਕ ਆ ਜੀ, ਡੱਬਾ ਬਣ ਗਿਆ।
ਹਾਂ, ਡੱਬਾ ਬਣ ਗਿਆ।
ਤੇ
ਇਹ ਨਹੀਂ ਦਿਮਾਗ 'ਚ ਪੈਣੀ ਹੈਗੀ, ਇਹ ਨਹੀਂ ਪੈਣੀ ਦਿਮਾਗ 'ਚ ਵਾਧਿਆ, ਲਾ ਲਾ ਜਿੰਨਾ ਮਰਜ਼ੀ ਜ਼ੋਰ,
ਹੂੰ ਇਹ ਆ ਲਾ ਪੈ ਗਈ ਆ, ਪੈ ਗਈ ਆ।
ਬਣਾ ਲਾ ਬਣਾ ਲਾ। ਕੀ ਪੈ ਗਈ ਆ, ਬਣਾ। ਕੀ ਕਹਿੰਦੇ ਤੈਨੂੰ? ਇੱਕ ਦੋ
ਉਹ ਤਾਂ ਨਿਕਲਦੀ ਯਾਰ ਬਾਹਰ, ਉਹ ਤਾਂ ਔਖਾ।
ਹੈਗਾ ਆ, ਬੋਤਲ ਵੀ ਬਣੂਗੀ, ਬਾਹਰ ਵੀ ਨਿਕਲੂਗੀ, ਡੱਬਾ ਵੀ ਬਣੂਗਾ।
ਹਾਂਜੀ। ਹੂੰ ਠੀਕ ਹੈ।
ਬਣਾ ਕੇ ਤੁਹਾਨੂੰ ਅਗਲੇ ਵੀਡੀਓ 'ਚ ਦੱਸਣਾ ਆ ਅਸੀਂ।
ਹਾਂਜੀ। ਨਹੀਂ, ਤੁਸੀਂ ਦੱਸੋ ਬਣਾ ਸਕਦੇ?
ਇਹ ਦੇਖ ਲਓ। ਨਹੀਂ ਦੇਖ ਲੈ, ਜੇ ਵੀ ਦਿਮਾਗ ਲਾ ਕੇ ਕੋਈ ਚੱਕਰ ਨਹੀਂ, ਉਹ ਇਦਾਂ ਹੀ ਹੁੰਦਾ ਦਿਮਾਗ ਲਾ ਕੇ, ਥੋੜ੍ਹਾ ਜਿਹਾ ਹੋਰ ਲਾ ਕੇ ਕੀ ਪਤਾ ਹੁਣ ਸਹੀ ਆ ਜਾਵੇ।
ਸਾਡੇ ਕੋਲ ਸਾਡੇ ਬਣੇ ਨਹੀਂ ਸਾਡੇ ਕੋਲ। ਹਾਂਜੀ,
ਦੇਖ ਲੈ ਟਰਾਈ ਕਰਕੇ, ਖੁੱਲਾ ਚੈਲੰਜ ਆ ਸਾਰਿਆਂ ਨੂੰ।
ਖੁੱਲਾ ਚੈਲੰਜ ਆ।
ਜਿਹੜੇ ਮੇਰੇ ਭਰਾ ਬਣਾ ਸਕਦੇ ਆ, ਮੈਨੂੰ ਵੀਡੀਓ ਬਣਾ ਕੇ ਦਿਖਾਣ, ਡਾਇਗਰਾਮ ਬਣਾ ਕੇ ਬਣਾ ਕੇ ਦਿਖਾ ਦੇਣ, ਵੀਡੀਓ ਬਣਾ ਕੇ ਦਿਖਾ ਦੇਣ।
ਵਾਹਿਗੁਰੂ ਵਾਹਿਗੁਰੂ ਮਾਲਕਾ।
ਇਹ ਜ਼ਿਆਦਾਤਰ ਤਾਂ ਇਹ ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ, ਸਿੱਧੀ ਗੱਲ ਆ। ਕੋਈ ਬਾਹਲੇ ਹੀ ਦਿਮਾਗ ਵਾਲੇ ਜਿੱਦਾਂ ਕਹਿੰਦੇ ਨਹੀਂ ਹੁੰਦੇ, ਉਹੀ ਬਣਾ ਸਕਦੇ ਆ।
ਆ ਬੋਤਲ ਨੂੰ ਜਿੱਧਰ ਮਰਜ਼ੀ ਕਰ ਸਕਦਾ ਮੈਂ।
ਬੋਤਲ ਨੂੰ ਜੋ ਮਰਜ਼ੀ ਕਰ, ਜੋ ਮਰਜ਼ੀ ਕਰ ਤੂੰ, ਦੋ ਇੱਟਾਂ ਹਿਲਾ ਕੇ ਬੋਤਲ ਬਾਹਰ ਆ ਜਾਵੇ, ਚੌਰਸ ਡੱਬਾ ਬਣ ਜਾਵੇ।
ਹੈਂ? ਬੋਤਲ ਜਿੱਧਰ
ਇਹ ਸਵਾਲ ਮੇਰੇ ਖਿਆਲ ਨਾਲ ਨਹੀਂ ਕਿਸੇ ਤੋਂ ਹੱਲ ਹੋਣਾ ਹੈਗਾ। ਬਾਕੀ ਦੁਨੀਆ ਤੋਂ ਪਰੇ ਤੋਂ ਪਰੇ ਬੰਦੇ ਬੈਠੇ ਆ। ਇੱਟਾਂ ਭਾਜੀ ਦੋ ਹੋ ਗਈਆਂ ਤੁਹਾਡੀਆਂ, ਬੋਤਲ ਤਾਂ ਤੁਹਾਡੀ ਬਾਹਰ ਆ ਜਾਂਦੀ ਆ,
ਬੋਤਲ ਆ ਜਾਂਦੀ ਬਾਹਰ।
ਪਰ ਗੱਲ ਨਾਲ ਇਹ ਦੂਜਾ ਵੀ ਹੋਣਾ ਚਾਹੀਦਾ। ਚਲੋ ਭਰਾਵਾਂ ਨੂੰ ਰਿਕੁਐਸਟ ਆ ਸਾਡੀ, ਸਾਨੂੰ ਜੇ ਪਤਾ ਲੱਗ ਜਾਵੇ ਤਾਂ ਵੀਡੀਓ ਬਣਾ ਕੇ ਦੱਸਿਓ, ਤੇ ਨਹੀਂ ਤਾਂ ਅਗਲੇ ਸਵਾ ਵੀਡੀਓ 'ਚ ਅਸੀਂ ਇਹਦਾ ਜਵਾਬ ਦੇਵਾਂਗੇ।
ਕੋਈ Thank you, ਧੰਨਵਾਦ।
ਧੰਨਵਾਦ ਜੀ।